Depression Erta Ale, Dallol, Water Pond, and Thought Canyon till now, which was the best destination?
All destinations are very good, bro.
All destination.
All.
Dallol. Which
Coming. So give any review.
मतलब याद रहेगा लाइफ लॉन्ग, ऐसा नेचर में वाइल्ड ईगल्स घूम रहे हैं, कहीं भी बैठे हैं, बहुत अच्छा था।
हाँ। ਕੋਈ ਨਾ, अच्छा था,
ऐसा मिलता ही नहीं एक्सपीरियंस जल्दी।
ਠੀਕ ਹੈ।
और शेफ बहुत।
ਇਹ ਟਿਗਰਾਈ ਰੀਜਨ ਆ ਬਾਈ। ਤੁਸੀਂ ਆਲੇ ਦੁਆਲੇ ਮਾਹੌਲ ਦੇਖੋ, ਜਿਵੇਂ ਕਸ਼ਮੀਰ ਵਾਲਾ ਹੁੰਦਾ ਨਾ, ਉਵੇਂ ਪਹਾੜਾਂ ਦੇ ਵਿੱਚ ਇਹਨਾਂ ਨੇ ਖੇਤੀ ਵੀ ਕੀਤੀ ਹੋਈ ਆ ਉਹ ਪਰਲੇ ਪਾਸੇ। ਤੇ ਇਹ ਭਾਈ ਉਹ ਰੀਜਨ ਆ ਜਿੱਥੇ ਅੱਜ ਤੋਂ ਦੋ ਸਾਲ ਪਹਿਲਾਂ ਬਹੁਤ ਤਕੜਾ ਸਿਵਲ ਵਾਰ ਚੱਲਿਆ ਤੇ ਹਰੇਕ ਬੰਦਾ ਨਾਰਮਲ ਜਿਹੜਾ ਇੱਥੇ ਸੜਕਾਂ ਤੇ ਬੈਠਾ ਨਾ, ਹਰੇਕ ਦੇ ਮੋਢੇ ਤੇ ਏ ਕੇ ਸੰਤਾਲੀ ਟੰਗੀਆਂ ਹੋਈਆਂ ਨੇ। ਤੇ ਇਧਰਲੇ ਪਾਸੇ ਨਾ ਫਰੂਟ ਮੈਂ ਤੁਹਾਨੂੰ ਪਹਿਲਾਂ ਵੀ ਮਾਰਕੀਟ ਦੇ ਵਿੱਚ ਦਿਖਾਏ ਨੇ ਬਈ, ਇਹ ਕੋਈ ਇਹਨਾਂ ਦਾ ਫਰੂਟ ਆ, ਇਹਨੂੰ ਭਲਸ ਕਿਹਾ ਜਾਂਦਾ। ਲੂਇਸਾ ਨੇ ਕਿਹਾ ਵੀ ਅਸੀਂ ਟੇਸਟ ਕਰਕੇ ਦੇਖਣਾ, ਟਰਾਈ ਕਰਕੇ ਦੇਖਣਾ ਵੀ ਇਹ ਕਿਵੇਂ ਦਾ ਹੁੰਦਾ। So how's the flavour, Louisa? Which fruit is like this?
It's good.
What is the taste?
Mm. It's hard to describe, but fruity and juicy.
Right, it's like fruit, ਹੈ? No. ਢਾਈ ਦਿਨਾਂ ਦੇ ਬਾਅਦ, ਢਾਈ ਵੀ ਕਿਹੜੇ, ਤਿੰਨ ਦਿਨ ਹੀ ਕਹੋ ਕਿ ਅੱਜ ਤਿੰਨ ਦਿਨਾਂ ਦੇ ਬਾਅਦ ਨਹਾਵਾਂਗੇ। ਇਹ ਆਪਣਾ ਕਮਰਾ। ਅਗਲੇ ਦਿਨ ਦੀ ਸਵੇਰ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਛੇ ਵਜੇ ਦਾ ਟਾਈਮ ਹੋਇਆ, ਸੂਰਜ ਅਜੇ ਨਿਕਲਿਆ ਨਹੀਂ ਹੈਗਾ ਤੇ ਰਾਤ ਉਧਰਲੇ ਪਾਸੇ ਆਵਾਜ਼ਾਂ ਆਈ ਗਈਆਂ ਜਿੱਧਰਲੇ ਪਾਸੇ ਜਵਾਲਾਮੁਖੀ ਆ। ਬੁਰਸ਼ ਕਰਨਾ ਸੀ, ਬੁਰਸ਼ ਕਰ ਲਿਆ ਤੇ ਹੁਣ ਕੋਈ ਚਾਹ ਚੂ ਪੀਣੇ ਆ ਜੇ ਬਣਾਈ ਹੋਊਗੀ, ਕਿਉਂਕਿ ਤਿਆਰ ਕਰੀ ਜਾਂਦੇ ਨੇ ਹਜੇ ਸਮਾਨ। ਰਾਤ ਨੀਂਦ ਵਧੀਆ ਆ ਗਈ ਸੀ ਕਿਉਂਕਿ ਮੌਸਮ ਇੱਥੇ ਠੀਕ ਸੀ। ਪਰਸੋਂ ਥੋੜ੍ਹਾ ਜਿਹਾ ਜ਼ਿਆਦਾ ਤੰਗ ਹੋਏ ਆ ਕਿਉਂਕਿ ਉੱਥੇ ਚਾਲੀ ਪੰਤਾਲੀ ਡਿਗਰੀ ਦੇ ਵਿੱਚ ਨਾ ਯਾਰ ਲੂ ਦੇ ਵਿੱਚ ਸੁੱਤੇ ਆ, ਇੰਨੀ ਤੱਤੀ ਹਵਾ ਚੱਲਦੀ ਸੀ, ਬਾਰ-ਬਾਰ ਅੱਖ ਖੁੱਲ੍ਹਦੀ ਸੀ। ਰਾਤ ਮੌਸਮ ਦਾ ਫਰਕ ਸੀ, ਇਹ ਨਹੀਂ ਸੀ ਮਤਲਬ ਗਰਮੀ ਨਹੀਂ ਸੀ, ਗਰਮੀ ਹੈਗੀ ਸੀ ਪਰ ਬਾਰ-ਬਾਰ ਅੱਖ ਨਹੀਂ ਖੁੱਲ੍ਹਦੀ ਸੀ। ਹੁਣ ਪੱਗ ਬੰਨ੍ਹਦੇ ਆ ਤੇ ਫਿਰ ਦੇਖਦੇ ਆ, ਦਿਖਾਉਣੇ ਤੁਹਾਨੂੰ ਗਾਂਹ ਦਾ ਮਾਹੌਲ। ਆਹ ਜਿੰਨੇ ਵੀ ਤੁਸੀਂ ਆਹ ਹੱਟਾਂ ਜਿਹੀਆਂ ਦੇਖ ਰਹੇ ਹੋ, ਇਹ ਭਾਈ ਸਾਰੀਆਂ ਇਹਨਾਂ ਦੀਆਂ ਰਸੋਈਆਂ ਨੇ ਜਾਂ ਇਹਨਾਂ ਦੇ ਤੁਸੀਂ ਘਰ ਕਹਿ ਸਕਦੇ ਹੋ। ਇੱਧਰਲੇ ਪਾਸੇ ਆਪਣੇ ਡਰਾਈਵਰ ਪਏ ਨੇ, ਉਹ ਦੇਖੋ ਆ ਇਹਨਾਂ ਦੇ ਵਿੱਚ ਹੀ ਆਪਣੇ ਉਹ ਚਿੱਟੇ ਚਿੱਟੇ ਜਿਹੇ ਤੁਸੀਂ ਦੇਖ ਰਹੇ ਆ, ਆਹ ਇੱਥੇ ਬਿਸਤਰੇ ਲੱਗੇ ਨੇ, ਇੱਥੇ ਬਿਸਤਰੇ ਲੱਗੇ ਨੇ ਤੇ ਐਵੇਂ ਦੀ ਕੁਛ ਥਾਂ ਸੀ ਇਹ ਜਿੱਥੇ ਆਪਾਂ ਪਏ ਸੀ। ਦੇਖ ਲਓ, ਬਹੁਤ ਚੂਹੇ ਚਾਹੇ ਰਾਤ ਭਾਈ ਗੇੜੇ ਗੂੜੇ ਕੱਢਦੇ ਫਿਰਦੇ ਸੀ, ਪਰ ਵਧੀਆ ਰਹਿ ਗਏ, ਤੰਗ ਨਹੀਂ ਹੋਏ ਕਿਸੇ ਜਾਨਵਰ ਵਾਲੇ ਪਾਸਿਓਂ।
Hello.
What was the experience today?
All good.
All good?
Yeah.
ਚਲੋ ਜੀ, ਸਵੇਰੇ ਸਵੇਰੇ ਗਏ ਸੀ, ਸਵੇਰੇ ਸਵੇਰੇ ਗਏ ਸੀ ਸਨਰਾਈਜ਼ ਦੇਖਣ ਵਾਸਤੇ।
How was it? You slept good here?
ਅੱਜ ਫੇਰ ਬੱਦਲਵਾਈ ਸੀ, ਸਨਰਾਈਜ਼ ਸਾਨੂੰ ਦੇਖਣ ਨੂੰ ਨਹੀਂ ਮਿਲਿਆ। ਤੇ ਉਧਰਲੇ ਪਾਸੇ ਆਪਣਾ ਖਾਣਾ ਪੀਣਾ ਲੱਗ ਰਿਹਾ, ਤਿਆਰ ਹੋ ਰਿਹਾ।
ਲੋਕਾਂ ਦੀ ਲੋਕਾਂ ਦੀ ਮੱਤ ਵੱਜੀ ਲੋਕਾਂ ਦੀ ਮੱਤ ਵੱਜੀ ਪਈ ਆ। ਜਿਹੜਾ ਵਿਚਾਰੇ ਮੂਹਰੇ ਜਾ ਰਹੇ ਨੇ, ਗੇੜੇ ਖਾਂਦੇ ਜਾਂਦੇ ਨੇ, ਭੁੱਖੇ ਤਿਹਾਏ ਤਾਂ ਲੈ ਜਾਂਦੇ ਨੇ ਤੇ ਭੁੱਖੇ ਤਿਹਾਏ ਮੋੜ ਲਿਆਉਂਦੇ ਨੇ। ਹੁਣ ਉਹ ਪ੍ਰੋਪਰ ਖੁਰਾਕ ਵੀ ਨਹੀਂ ਮਿਲਦੀ। ਤੇ ਆਹ ਆਪਣੇ ਬੰਦੇ ਨੇ। ਇਹਨਾਂ ਕਾਰਾਂ ਦੇ ਪਿਛਲੇ ਪਾਸੇ ਭਾਈ ਜਵਾਲਾਮੁਖੀ ਚੱਲਦੇ ਨੇ, ਜਿਹੜੇ ਤੁਹਾਨੂੰ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਆਪਾਂ ਦਿਖਾਏ ਸੀ। ਧੂੰਆਂ ਉੱਡਦਾ ਰਹਿੰਦਾ, ਆਵਾਜ਼ਾਂ ਆਉਂਦੀਆਂ ਰਹਿੰਦੀਆਂ ਨੇ। ਕਰੰਟ ਜਿਹੜੇ ਐਕਟਿਵ ਜਵਾਲਾਮੁਖੀ ਨੇ, ਆ ਪਿਛਲੇ ਪਹਾੜਾਂ ਦੇ ਪਰਲੇ ਪਾਸੇ ਆਪਾਂ ਕੱਲ੍ਹ ਟਰੈਕ ਕਰਕੇ ਦੇਖਣ ਗਏ ਸੀ। ਆਪਣੀਆਂ ਗੱਡੀਆਂ ਖੜੀਆਂ ਨੇ। ਆਹ ਵਾਲੀ ਗੱਡੀ ਪੈਂਚਰ ਹੋ ਗਈ ਸੀ ਸਵੇਰੇ, ਇਹਦਾ ਪੈਂਚਰ ਲਾਇਆ ਉਹਨਾਂ ਨੇ। ਦੋ ਲੈਂਡ ਕਰੂਜ਼ਰਾਂ ਇੱਧਰਲੇ ਪਾਸੇ ਖੜੀਆਂ ਨੇ। ਇਹ ਆਪਣਾ ਬ੍ਰੇਕਫਾਸਟ ਆ ਗਿਆ। ਮੈਨੂੰ ਲੱਗਦਾ ਵੀ ਅੱਜ ਮੇਰੇ ਮਤਲਬ ਦਾ ਕੋਈ ਬ੍ਰੇਕਫਾਸਟ ਆ, ਸ਼ਾਇਦ ਐਂ ਜਾਣਾ ਪਊਗਾ ਮੈਨੂੰ। ਇੱਧਰ ਕੀ ਆ? ਇੱਧਰ ਵੀ ਆਂਡੇ ਨੇ, ਇੱਧਰ ਵੀ ਆਂਡੇ ਨੇ ਤੇ ਆਹ ਨਾਰਮਲ ਰੋਟੀਆਂ ਪਈਆਂ ਨੇ ਤੇ ਉਧਰਲੇ ਪਾਸੇ ਬਲੈਕ ਕਾਫੀ ਤੇ ਟੀ ਸਮ ਉਹੇ ਜਿਹਾ ਕੁਛ ਆ। ਠੀਕ ਹੈ। आज कुछ है मेरे मतलब का खाने वाला इसमें? है क्या चीज़?
ये रोटियां।
ये वाला और ये ये क्या चीज़ है?
अंडा ही है।
अंडा ही है, वो भी अंडा ही है। रोटी के ऊपर हनी लगा के खाएंगे और क्या है।
क्या पिज्जा बनाया?
Yes.
So guys, now uh, I prepared one uh, part of poetry poem. Uh, the title is uh, The Funniest Group.
Okay. Oh.
Dear guests, the trip we have had in three days, I have no words. It's really good to say. With me and the chef Angishay, with the crew cars driver Danny Boy. When I say lo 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 lo, was it funny? Say or say yes or no.
Very funny, very funny,
Was it funny?
Yes, very
very funny. You are very interesting, bro.
Say yes or no.
Very funny.
Was it funny? Say yes or no.
Yes.
Dearest guests, which type of food was delicious? Vegetable, pasta, egg, or rice, tomato soup, or lentil soup with spice? Which type of dish was mostly nice?
Yes.
All are all are very nice, bro.
Dear guests, from all places we have seen, starting from Danakil Depression, Erta Ale, Dallol, Waterfront, and Thought Canyon, till now, which was the best destination?
All destination are very good, bro.
All destinations.
All.
Wishing to you a nice time. I wanna say your special team, ever special, ever the same. Thanks a bunch, that's all the poem. Thanks a bunch, that's all the poem.
Yeah. Very good.
Lovely.
Very lovely, bro.
Well said.
That's it.
Thank you for the mirror.
You are talented.
Thank you.
Oh, thank you, thank you so much.
Thank you. This is this poem is from deep of my heart.
Oh, deep of your heart. Oh, very good, bro.
From deep of my heart.
Very good.
It's not exaggeration, frankly speaking. Thank you.
Okay, bro.
Thank you.
Thank you. You are very nice. Love you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਵੇਰ ਦਾ ਟਾਈਮ ਹੈ ਜੀ ਸਾਢੇ ਕੁ ਸੱਤ ਵਜੇ ਦਾ। ਸਵੇਰੇ ਸਨਰਾਈਜ਼ ਦੇਖਣ ਗਏ ਸੀ, ਮਾੜਾ ਮੋਟਾ ਉਹ ਸੇਮ ਹੀ ਚੀਜ਼ ਦੇਖ ਕੇ ਆਏ ਆ ਜਿਹੜੀ ਕੱਲ੍ਹ ਦੇਖੀ ਸੀ ਆਪਾਂ, ਤਾਂ ਕਰਕੇ ਮੈਂ ਬਾਹਲੀ ਵੀਡੀਓ ਬਣਾਈ ਨਹੀਂ ਹੈਗੀ। ਗੱਡੀਆਂ ਤਿਆਰ ਨੇ, ਹੁਣ ਆਪਾਂ ਚੱਲਾਂਗੇ ਜੀ। ਜਿਨ੍ਹਾਂ ਦਾ ਤਿੰਨ ਦਿਨਾਂ ਦਾ ਟੂਰ ਆ, ਉਹਨਾਂ ਬੰਦਿਆਂ ਨੇ ਆਪਦਾ ਟੂਰ ਅੱਜ ਖਤਮ ਕਰ ਲੈਣਾ। ਰਾਹ ਦੇ ਵਿੱਚ ਉਹਨਾਂ ਦਾ ਏਅਰਪੋਰਟ ਆਊਗਾ, ਉਹਨਾਂ ਨੂੰ ਏਅਰਪੋਰਟ 'ਤੇ ਲਾਹ ਦਿੱਤਾ ਜਾਊਗਾ ਤੇ ਉਹ ਆਪਦੀਆਂ ਫਲਾਈਟਾਂ 'ਤੇ, ਜਹਾਜ਼ਾਂ 'ਤੇ ਚੜ੍ਹ ਜਾਣਗੇ। ਮੇਰਾ ਟੂਰ ਹੈਗਾ ਚਾਰ ਦਿਨਾਂ ਦਾ ਤੇ ਇਹ ਤੁਹਾਡੇ 'ਤੇ ਡਿਪੈਂਡ ਕਰਦਾ। ਮੈਂ ਤੁਹਾਨੂੰ ਦੱਸ ਕੇ ਹਟਾਂ, ਕਿਸੇ ਨੇ ਤਿੰਨ ਦਾ ਲੈਣਾ, ਕਿਸੇ ਨੇ ਚਾਰ ਦਾ ਲੈਣਾ, ਕਿਸੇ ਨੇ ਪੰਜ ਦਾ ਲੈਣਾ, ਜਿੰਨੇ ਮਰਜ਼ੀ ਦਿਨਾਂ ਦਾ ਲੈ ਸਕਦਾ, ਬਸ ਅਮਾਊਂਟ ਪੈਸੇ ਵੱਧਦੇ ਜਾਣਗੇ। ਤੇ ਪੈਸਿਆਂ ਬਾਰੇ ਹਜੇ ਤੱਕ ਮੈਂ ਤੁਹਾਨੂੰ ਦੱਸਿਆ ਨਹੀਂ ਹੈਗਾ, ਕਿਉਂਕਿ ਫਾਈਨਲ ਐਂਡ 'ਤੇ ਆ ਕੇ ਜਾ ਕੇ ਆਪਾਂ ਦੱਸਾਂਗੇ ਵੀ ਵਰਥ it ਹੈਗਾ ਕਿ ਨਹੀਂ, ਕਿਉਂਕਿ ਪਿਛਲੇ ਦੋ ਦਿਨਾਂ ਤੋਂ ਆਪਾਂ ਖੁੱਲ੍ਹੇ ਅਸਮਾਨ ਦੇ ਥੱਲੇ ਸੌਂ ਰਹੇ ਹਾਂ। ਤਾਂ ਅੱਜ ਮੈਨੂੰ ਆਸ ਕਰ ਅੱਜ ਮੈਨੂੰ ਆਸ ਆ ਵੀ ਆਪਾਂ ਨੂੰ ਸ਼ਾਇਦ ਹੋਟਲ ਮਿਲ ਜੂਗਾ ਵਧੀਆ। ਪਿਛਲੇ ਦੋ ਦਿਨਾਂ ਤੋਂ ਆਪਾਂ ਨਹਾਤੇ ਵੀ ਨਹੀਂ ਹੈਗੇ ਤੇ ਬੁਰਸ਼ ਕਰਨ ਜੋਗਾ ਬਸ ਆਪਾਂ ਨੂੰ ਪਾਣੀ ਤੇ ਪੀਣ ਜੋਗਾ ਪਾਣੀ ਮਿਲਦਾ ਇੱਥੇ, ਨਹਾਉਣ ਵਾਲਾ ਹਿਸਾਬ ਕਿਤਾਬ ਇੱਥੇ ਕੋਈ ਨਹੀਂ ਹੈਗਾ। ਸੋ ਅੱਜ ਆਪਾਂ ਜਾਵਾਂਗੇ ਪਹਿਲਾਂ ਜਿੱਥੋਂ ਪਹਿਲੇ ਦਿਨ ਇਹਨਾਂ ਨੇ ਸਾਨੂੰ ਪਿਕ ਕੀਤਾ ਸੀ, ਉਸ ਜਗ੍ਹਾ ਦਾ ਨਾਮ ਹੈਗਾ ਜੀ ਸਮੇਰਾ। ਰਾਹ ਦੇ ਵਿੱਚ ਝੀਲਾਂ ਆਉਣਗੀਆਂ, ਝਰਨੇ ਆਉਣਗੇ, ਉਹ ਦੇਖਾਂਗੇ। ਉਸ ਤੋਂ ਬਾਅਦ ਆਪਾਂ ਜਾਵਾਂਗੇ ਜੀ ਮਕੇਲੇ। ਮਕੇਲੇ ਉਦੋਂ ਬਾਅਦ ਵਾਲਾ ਗਾਂਹ ਵਾਲਾ ਪੁਆਇੰਟ ਆ ਜਿੱਥੇ ਮੈਨੂੰ ਲੱਗਦਾ, ਤੇ ਉਸ ਤੋਂ ਬਾਅਦ ਆਪਾਂ ਜਾਵਾਂਗੇ ਜੀ ਮਕੇਲੇ। ਮਕੇਲੇ ਮੈਨੂੰ ਲੱਗਦਾ ਉਦੋਂ ਗਾਂਹ ਵਾਲਾ ਲਾਸਟ ਵਾਲਾ ਪੁਆਇੰਟ ਆ ਜਿੱਥੇ ਆਪਾਂ ਜਾ ਕੇ ਸਟੇ ਕਰਾਂਗੇ ਤੇ ਅਗਲੇ ਦਿਨ ਆਪਾਂ ਟਰੈਕ ਕਰਾਂਗੇ। ਤੇ ਜਿਹੜੀ ਅਗਲੇ ਦਿਨ ਆਪਾਂ ਟਰੈਕ ਕਰਾਂਗੇ, ਉਹ ਦੁਨੀਆ ਦੀ ਸਭ ਤੋਂ ਜ਼ਿਆਦਾ ਖਤਰਨਾਕ ਚਰਚ ਦਾ ਟਰੈਕ ਹੋਣ ਵਾਲਾ। ਸੋ ਦੇਖਦੇ ਹਾਂ ਕਿਵੇਂ ਦਾ ਐਕਸਪੀਰੀਅੰਸ ਰਹਿੰਦਾ। ਤੁਸੀਂ ਪਹਿਲਾਂ ਮੈਂ ਤੁਹਾਨੂੰ ਏਰੀਆ ਤਾਂ ਪਹਿਲਾਂ ਦਿਖਾਈ ਦਿੱਤਾ ਸੀ ਇੱਕ ਵਾਰੀ, ਇੱਕ ਵਾਰੀ ਫੇਰ ਦੇਖ ਲਓ ਭਾਈ। ਇਹੋ ਜਿਹੇ ਏਰੀਏ ਦੇ ਵਿੱਚ ਤੁਹਾਨੂੰ ਸੌਣਾ ਪਊਗਾ ਜੇ ਤੁਸੀਂ ਇੱਧਰਲੇ ਪਾਸੇ ਘੁੰਮਣ ਆਉਣੇ ਹੋ, ਠੀਕ ਹੈ। ਹਰੇਕ ਚੀਜ਼ ਨੂੰ ਲੈ ਕੇ ਯੂਜ਼ ਟੂ ਹੈਗੇ ਹੋ ਤਾਂ ਤੁਸੀਂ ਇਹ ਟ੍ਰਿਪ ਵਧੀਆ ਇੰਜੋਏ ਕਰੋਗੇ। ਅਸੀਂ ਤਾਂ ਫੁੱਲ ਇੰਜੋਏ ਕੀਤਾ। ਗੱਡੀਆਂ ਦੇ ਵਿੱਚ ਸਮਾਨ ਲੋਡ ਕਰਤਾ। ਜਿਹੜੇ ਨਵੀਂ ਗੱਡੀ ਵਾਲੇ ਬੰਦੇ ਆਏ ਨੇ ਅੰਗਰੇਜ਼, ਉਹਨਾਂ ਦਾ ਟੂਰ ਦਾ ਤਾਂ ਮੈਨੂੰ ਪਤਾ ਨਹੀਂ, ਪਰ ਸਾਡੀ ਗੱਡੀਆਂ ਵਾਲੇ ਟੂਰ ਦੇ ਵਿੱਚ ਤਿੰਨ ਬੰਦੇ ਅੱਜ ਉੱਥੇ ਲੈ ਜਾਣਗੇ ਰਾਹ ਦੇ ਵਿੱਚ ਸਮੇਰਾ ਏਅਰਪੋਰਟ 'ਤੇ। ਤੇ ਬਾਕੀ ਜਿਹੜੇ ਹੈਗੇ ਨੇ, ਜੇ ਮੈਂ ਆ, ਲੂਇਸਾ ਤੇ ਇੱਕ ਸ਼ਾਇਦ ਹੋਰ ਆ, ਉਹ ਅਸੀਂ ਜਾਵਾਂਗੇ ਮਕੇਲੇ, ਠੀਕ ਹੈ ਜੀ। ਆਹ ਰਸੋਈ ਆ ਭਾਈ। ਜਦੋਂ ਦੇ ਅਸੀਂ ਇੱਧਰਲੇ ਪਾਸੇ ਘੁੰਮਣ ਆਏ ਨਾ, ਮੈਨੂੰ ਲੱਗਦਾ ਵੀ ਹੁਣ ਤੱਕ ਸਿਰਫ ਚਾਰ ਜਾਂ ਪੰਜ ਅਸੀਂ ਜਾਨਵਰ ਦੇਖੇ ਨੇ। ਆਹ ਦੇਖੋ, ਇੱਕ ਕਬੂਤਰ ਉਹ ਉੱਡ ਗਿਆ ਤੇ ਇੱਕ ਕਾਟੋ ਦੇਖੀ ਆ ਰਾਤ, ਪੰਜ ਸੱਤ ਕਾਕਰੋਚ ਤੇ ਇੱਕ ਦੋ ਚਿੜੀਆਂ, ਐਵੇਂ ਦਾ ਮਾਹੌਲ ਆ। ਤੇ ਸਾਡਾ ਬਾਈ ਅਮਨ ਗੈਟਿੰਗ ਇਮੋਸ਼ਨਲ ਟੂਡੇ, ਤਾਂ ਕਰਕੇ ਇਹਨੇ from the bottom of his heart ਉਹਨੇ ਸਾਨੂੰ ਇੱਕ ਪੋਇਮ ਸੁਣਾਈ ਆ। Thank you bro, thank you so much for this love, okay.
Don't mention it deserves to you, bro.
It's deserve to me, yes, that I know, that I know.
Yeah, to all the group as team, one team.
Yeah, yes yes bro, yes.
Yeah.
ਤੇ ਇਧਰਲੇ ਪਾਸੇ ਵਿਧੂ, ਇਹਨਾਂ ਦਾ ਅੱਜ ਲਾਸਟ ਦਿਨ ਆ ਤੇ ਇਹਨਾਂ ਨੇ ਅੱਜ ਚਲੇ ਜਾਣਾ। ਤੇ ਤੁਸੀਂ ਮਾੜਾ ਮੋਟਾ ਆਪਦਾ ਐਕਸਪੀਰੀਅੰਸ ਸ਼ੇਅਰ ਕਰੋ। What is the how is the experience for this trip, if anyone is coming, so?
अरे बहुत
Give any review.
मतलब याद रहेगा लाइफ लॉन्ग, ऐसा नेचर में वाइल्डली बस घूम रहे हैं, कहीं भी बैठे हैं, बहुत अच्छा था।
हाँ। कोई ना, अच्छा था।
ऐसा मिलता ही नहीं एक्सपीरियंस जल्दी।
ठीक है।
और शेफ बहुत अच्छे थे हमारे, खाना बहुत अच्छा।
शेफ बहुत, उन्होंने खाना बड़ा अच्छा बनाया है ना। ठीक है।
अलग चीज।
Louisa, what about you? Tell me your experience.
It was a great experience with amazing people.
Great. Oh, thank you, bro. Thank you, thank you so much.
Colorful.
I only just want to listen this. You are praising us. Okay. ते आ, भाई आज आपका लास्ट दिन है ना, तो बताओ थोड़ा सा एक्सपीरियंस कैसा।
बाजी आपको मिस करेंगे बहुत।
मुझे मिस करेंगे?
<laughs> आप मिस करोगे या नहीं पता नहीं।
नहीं नहीं, बिल्कुल करेंगे, मिलेंगे दोबारा कभी।
मजा आया लेकिन तीन दिन फुल फुल धमाल।
पूरा मज़ा आया। वो कंपनी अच्छी होगी ना, तो उसकी वजह से पूरा वो माहौल बन गया सारा, है ना।
अरे फुल, लेकिन एक्सपीरियंस तो अलग लेवल है।
क्योंकि ग्रुप टूर मैं करके ज़्यादा खुश नहीं होता हूँ, पता नहीं कैसे बंदे मिले कैसे नहीं, पर इस बार ग्रुप टूर में मज़ा आ गया, लगता है कि ऐसा ही हो।
पीस, मजा आ गया। ये हमारे ग्रुप में जो बंदे हैं ना, सॉलिड है।
हाँ, ये स्पेन ब्रदर हैं, ये अपने बंदे ग्रुप ਦੇ, और जापान वाले बंदे भी बड़े अच्छे थे यार, है ना।
हाँ हाँ, मजा आया।
ऐसा नहीं कि अपना अपना देख रहे हैं, नहीं, पूरा मतलब खुले से बात कर रहे थे वो।
सेक्लूडेड है।
ਹੁਣ ਇੱਥੇ ਇਹ ਸੀਨ ਬਣਿਆ ਵੀ ਜਿਨ੍ਹਾਂ ਨੇ ਜਾਣਾ ਸੀ ਸਿੱਧਾ ਏਅਰਪੋਰਟ ਤੇ, ਉਹਨਾਂ ਬੰਦਿਆਂ ਨੂੰ ਅੱਡ ਕਰਤਾ, ਮਤਲਬ ਇੱਕ ਜਾਪਾਨ ਵਾਲਾ ਬੰਦਾ ਅੱਡ ਕਰਤਾ ਤੇ ਦੋ ਆਪਣੇ ਇੰਡੀਅਨ ਬੰਦੇ ਅੱਡ ਕਰਤੇ, ਤੇ ਮੇਰੇ ਨਾਲ ਹੁਣ ਨਵੇਂ ਬੰਦੇ ਆਉਣਗੇ। ਸਿੱਧਾ ਅਸੀਂ ਸ਼ਾਇਦ ਹੁਣ ਹੋਟਲ 'ਚ ਜਾਵਾਂਗੇ ਤੇ ਜਾ ਕੇ ਨਹਾਵਾਂਗੇ ਦੋ ਦਿਨਾਂ ਬਾਅਦ, ਜਨਮਾਂ ਜਨਮਾਂ ਦੀ ਮੈਲ ਲਾਹਵਾਂਗੇ। ਮੈਂ ਤੇ ਸਪੇਨ ਵਾਲਾ ਬਾਈ ਵੀ ਚਲੋ ਮੇਰੇ ਨਾਲ ਚੱਲਿਆ ਯਾਰ, ਨਹੀਂ ਮੈਂ ਇਕੱਲੇ ਨੇ ਬੋਰ ਹੋ ਜਾਣਾ ਸੀ। ਗਰੁੱਪ ਟੂਰ 'ਚ ਘੁੰਮ ਕੇ ਨਾ ਬਾਅਦ ਦੇ ਵਿੱਚ ਇਕੱਲੇ ਘੁੰਮਣ ਦਾ ਜੀ ਨਹੀਂ ਕਰਦਾ।
Pro have more more zoom, no?
ਆਹ ਦੇਖੋ ਭਾਈ, ਰਾਹ 'ਚ ਜਾਂਦੇ ਜਾਂਦੇ ਸਾਨੂੰ ਗਾਵਾਂ ਦੇਖਣ ਨੂੰ ਮਿਲੀਆਂ ਨੇ, ਵਿੱਚ ਹੀ ਢੱਠੇ ਤੁਰੇ ਫਿਰਦੇ ਨੇ, ਤੇ ਉਹਨਾਂ ਦੇ ਸਿੰਗ ਦੇਖੋ ਤੁਸੀਂ ਕਿੱਡੇ ਵੱਡੇ ਵੱਡੇ ਨੇ, ਤੇ ਇਹਨਾਂ ਦੇ ਨਾਰਮਲ ਨੇ। ਪੂਰਾ ਚਾਅ ਚੜ੍ਹ ਗਿਆ ਇਹਨਾਂ ਨੂੰ, ਪੂਰੇ ਖੁਸ਼ ਹੋ ਗਏ, ਕਹਿੰਦੇ ਵੀ ਅਸੀਂ ਵੀਡੀਓ ਬਣਾ ਲਈਏ, ਗੱਡੀ ਸਲੋਅ ਕਰੋ। ਮੈਂ ਕਿਹਾ ਸਾਡੇ ਤਾਂ ਸੜਕਾਂ 'ਤੇ ਆਮ ਹੀ ਫਿਰਦੇ ਨੇ ਇਹ ਪ੍ਰਜਾਤੀ। ਦੋ ਢਾਈ ਘੰਟੇ ਡਰਾਈਵ ਕਰਨ ਤੋਂ ਬਾਅਦ ਇੱਥੇ ਇੱਕ ਪਿੰਡ ਆਇਆ ਜੀ। ਹੁਣ ਇੱਧਰਲੇ ਪਾਸੇ ਆਪਾਂ ਨੂੰ ਆਬਾਦੀ ਦੇਖਣ ਨੂੰ ਮਿਲੂਗੀ, ਵਸੋਂ ਦੇਖਣ ਨੂੰ ਮਿਲੂਗੀ, ਕਿਉਂਕਿ ਜਿੱਧਰਲੇ ਪਾਸੇ ਆਪਾਂ ਗਏ ਹੋਏ ਸੀ ਉਹ ਲੋਐਸਟ ਪੁਆਇੰਟ ਸੀ, ਉੱਧਰਲੇ ਪਾਸੇ ਬਹੁਤ ਘੱਟ ਲੋਕ ਰਹਿੰਦੇ ਸੀ ਮਜਬੂਰੀ ਵਾਲੇ। ਇੱਧਰ ਵਧੀਆ ਸ਼ਹਿਰ ਵਸਿਆ ਹੋਇਆ, ਤੁਸੀਂ ਆਲੇ ਦੁਆਲੇ ਇਕੱਠ ਦੇਖ ਸਕਦੇ ਹੋ। ਤੇ ਉਹ ਦੇਖੋ ਪੂਰੀ ਮੰਡੀ ਲੱਗੀ ਹੋਈ ਆ, ਮਾਰਕੀਟ ਲੱਗੀ ਹੋਈ ਆ। ਆਹ ਦੇਖੋ।
Donkey, goat.
ਅੱਛਾ, ਬਾਈ ਨੇ ਸਾਨੂੰ ਦੱਸਿਆ ਵੀ ਇਸ ਮਾਰਕੀਟ ਦੇ ਵਿੱਚ ਡੋਂਕੀ ਤੇ ਬੱਕਰੀਆਂ ਸੇਲ ਹੋ ਰਹੀਆਂ ਨੇ, ਸੇਲ ਪਰਚੇਜ਼ ਦਾ ਕੰਮ ਚੱਲ ਰਿਹਾ। ਗਧਿਆਂ, ਗਧੇ ਤੇ ਬੱਕਰੀਆਂ ਦਾ ਮੇਨ ਕੰਮ ਆ ਇੱਥੇ। ਉਹਨਾਂ ਤੋਂ ਭਾਰ ਵੀ ਢੋਂਦੇ ਨੇ ਤੇ ਬੱਕਰੀਆਂ ਤੇ ਊਠਾਂ ਨੂੰ ਇਹ ਖਾਂਦੇ ਵੀ ਨੇ ਮਾੜਾ ਮੋਟਾ, ਉਹਨਾਂ ਤੋਂ ਕੰਮ ਵੀ ਲੈਂਦੇ ਨੇ। ਇਹ system. Brother, what is the name of this village? Rebti. ਓ ਰੈਬਤੀ ਆ ਬਾਈ ਪਿੰਡ ਦਾ ਨਾਮ। ਫਿਰ ਇੱਥੇ ਬੈਬਤੀ ਬੰਦੇ ਰਹਿੰਦੇ ਹੋਣਗੇ।
ਲਓ ਜੀ, ਤਿੰਨ ਘੰਟੇ ਲਗਾਤਾਰ ਗੱਡੀ ਡਰਾਈਵ ਕਰਨ ਤੋਂ ਬਾਅਦ ਆਪਾਂ ਰਾਹ ਦੇ ਵਿੱਚ ਖੜਾ ਲਈ। ਬਾਈ ਕਹਿੰਦਾ ਵੀ ਲੈ ਲਓ, ਪੰਜ ਦਸ ਮਿੰਟ ਆਰਾਮ ਕਰ ਲਓ, ਕਿਉਂਕਿ ਜਿਹੜਾ ਸਾਡੀ ਗੱਡੀ ਦੇ ਵਿੱਚ ਇੱਕ ਹੋਰ ਬਾਈ ਆ ਜਾਪਾਨ ਵਾਲਾ, ਉਹਦੀ ਫਲਾਈਟ ਆ ਬਾਈ ਦੀ, ਤਿੰਨ ਦਿਨਾਂ ਦਾ ਉਹਦਾ ਟੂਰ ਸੀ ਨਾ, ਤੇ ਉਹਦੀ ਫਲਾਈਟ ਆ। ਉਹਨੂੰ ਫਲਾਈਟ ਚੜਾਉਣ ਤੋਂ ਬਾਅਦ ਆਪਾਂ ਫਿਰ ਨਵੇਂ ਸ਼ਹਿਰ ਦੇ ਵਿੱਚ ਜਾਵਾਂਗੇ। ਐਵੇਂ ਦਾ ਕੁਝ ਮਾਹੌਲ ਆਲੇ ਦੁਆਲੇ ਪਹਾੜ ਹੀ ਨੇ, ਹਰੇ ਬਾਈ ਆਪਾਂ ਨੂੰ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਹੁਣ ਆਪਾਂ ਗਰਮੀ ਵਾਲੇ ਏਰੀਏ 'ਚੋਂ ਵਾਪਸ ਆ ਗਏ ਹਾਂ। ਜੇ ਮੈਂ ਹੁਣ ਤੱਕ ਦੇ ਐਕਸਪੀਰੀਅੰਸ ਦੀ ਗੱਲ ਕਰਾਂ ਨਾ, ਤਾਂ ਹੁਣ ਤੱਕ ਦੇ ਐਕਸਪੀਰੀਅੰਸ ਨੇ ਭਾਈ ਸਾਡੀ ਜਾਨ ਲੈਣ ਵਾਲੀ ਕਰਤੀ ਸੀ। ਬਹੁਤ ਔਖਾ ਟੂਰ ਰਿਹਾ ਇਹ। ਔਖਾ ਟੂਰ ਤਾਂ ਰਿਹਾ, ਫੈਸਿਲਿਟੀ ਵਾਲੇ ਪਾਸੇ ਉਹਨਾਂ ਨੇ ਕੋਈ ਕਮੀ ਨਹੀਂ ਛੱਡੀ, ਖਾਣ ਪੀਣ ਵਾਲੇ ਪਾਸੇ ਕੋਈ ਕਮੀ ਨਹੀਂ ਛੱਡੀ। ਜਦੋਂ ਮਰਜ਼ੀ ਇਹਨਾਂ ਕੋਲੋਂ ਬੋਤਲ ਮੰਗ ਲਓ ਪਾਣੀ ਦੀ, ਤੁਹਾਨੂੰ ਉਦੋਂ ਨਵੀਂ ਬੋਤਲ ਕੱਢ ਕੇ ਦੇ ਦੇਣਗੇ। ਹੁਣ ਮੈਂ ਫੇਰ ਲਈ ਆ। ਪੂਰਾ ਮਤਲਬ ਇਹਨਾਂ ਨੇ ਭਰ ਕੇ ਰੱਖਿਆ ਯਾਰ ਖਾਣ ਪੀਣ ਦਾ ਸਮਾਨ, ਬੋਤਲਾਂ, ਸਾਰਾ ਕੁਝ। ਤੇ ਤੰਗ ਕਿੱਥੇ ਹੋਏ ਆ ਅਸੀਂ? ਗਰਮੀ ਵਾਲੇ ਮਾਮਲੇ 'ਚ। ਉੱਥੇ ਗਰਮੀ ਹੋਣੀ ਬਣਦੀ ਸੀ, ਕਿਉਂਕਿ ਆਪਾਂ ਸਮੁੰਦਰ ਲੈਵਲ ਤੋਂ ਥੱਲੇ ਜਾ ਰਹੇ ਸੀ, ਤੇ ਹੁਣ ਆਪਾਂ ਸਮੁੰਦਰ ਲੈਵਲ ਤੋਂ ਉੱਤੇ ਆ ਗਏ। ਇੱਥੇ ਗਰਮੀ ਨਹੀਂ ਹੋ ਸਕਦੀ। ਹੋਊਗੀ ਗਰਮੀ, ਪਰ ਓਨੀ ਨਹੀਂ ਹੋਊਗੀ ਜਿਹੜੀ ਆਪਾਂ ਝੱਲ ਕੇ ਆਏ ਆ ਬਈ। ਪੰਜਾਹ ਪਚਵੰਜਾ ਡਿਗਰੀ ਪਿੰਡੇ ਤੇ ਗਰਮੀ ਹੰਢਾਈ ਆ, ਤੇ ਦੋ ਦਿਨ ਹੋ ਗਏ ਕੋਈ ਵੀ ਨਹੀਂ ਬੰਦਾ ਨਹਾਤਾ। ਅੱਜ ਹੋਟਲਾਂ 'ਚ ਜਾਵਾਂਗੇ, ਨਹਾਵਾਂਗੇ, ਕੇਸੀ ਨਹਾਵਾਂਗੇ, ਕਿਉਂਕਿ ਸਿਰ ਦੇ ਵਿੱਚ ਪਸੀਨਾ ਪੂਰਾ ਜ਼ਿਆਦਾ ਦੱਬ ਕੇ ਆ ਗਿਆ ਸੀ। ਟੂਰ ਵਧੀਆ ਇੰਜੋਏ ਵਾਲਾ ਸੀ, ਤੇ ਜੇ ਇਕੱਲੇ ਹੁੰਦੇ ਤਾਂ ਸ਼ਾਇਦ ਜ਼ਿਆਦਾ ਨਾ ਓਨਾ ਮਜ਼ਾ ਆਉਂਦਾ, ਪਰ ਸਾਰੇ ਬੰਦੇ ਕਰਕੇ, ਬੰਦੇ ਵੀ ਘੈਂਟ ਸੀ, ਤਾਂ ਇੰਜੋਏ ਰਿਹਾ ਟੂਰ ਵਾਲਾ। ਹਜੇ ਆਪਣਾ ਕੱਲ੍ਹ ਵਾਲਾ ਜਿਹੜਾ ਟੂਰ ਆ ਨਾ, ਉਹ ਵੀ ਬਾਈ ਖਤਰਨਾਕ ਚੀਜ਼ ਆ ਜਿਹੜੀ ਆਪਾਂ ਕੱਲ੍ਹ ਦੇਖਣੀ ਆ। ਉਹਦੇ ਵਿੱਚ ਕੀ ਆ ਕਿ ਬਹੁਤ ਖਤਰਨਾਕ ਆਪਾਂ ਟਰੈਕ ਕਰਕੇ ਜਾਣਾ, ਦੇਖਾਂਗੇ ਕਰ ਸਕਦੇ ਆ ਕਿ ਨਹੀਂ ਕਰ ਸਕਦੇ। ਜੇ ਨਹੀਂ ਹੁੰਦਾ ਹੋਊਗਾ ਤਾਂ ਮੁੜ ਆਵਾਂਗੇ, ਜ਼ਿਆਦਾ ਰਿਸਕ ਨਹੀਂ ਲੈਂਦੇ ਆਪਾਂ। ਪਰ ਆਪਣੇ ਨਾਲ ਬੰਦੇ ਜਾਣਗੇ, ਅੰਗਰੇਜ਼ ਵੀ ਜਾਊਗਾ, ਉਹ ਦੂਜੀ ਕੁੜੀ ਵੀ ਜਾਊਗੀ ਲੂਈਸਾ। ਆ ਬਾਈ ਇਹਦੀ ਫਲਾਈਟ ਆ, ਇਹਨੇ ਵਾਪਸ ਮੁੜ ਜਾਣਾ, ਤੇ ਜਿਹੜੇ ਦੂਜੇ ਇੰਡੀਅਨ ਸੀ ਉਹਨਾਂ ਨੇ ਵੀ ਵਾਪਸ ਮੁੜ ਜਾਣਾ। ਇਧਰਲੇ ਪਾਸੇ ਕੁਛ ਕੁ ਝਾੜੀਆਂ ਲੱਗੀਆਂ ਹੋਈਆਂ ਨੇ, ਆਹ ਲੱਗੀ ਹੋਈ ਹੈ ਕਿੱਕਰ, ਤੇ ਉਹ ਇੱਕ ਨਵਾਂ ਜਿਹਾ ਦਰਖਤ ਲੱਗਿਆ ਹੋਇਆ। ਬਾਈ ਥੱਲੋਂ ਹੋ ਕੇ ਲੰਘ ਗਿਆ ਵੀ ਵੀਡੀਓ ਬਣਾ ਰਿਹਾ। ਤੇ ਆਹ ਵਾਲਾ ਦਰਖਤ ਲੱਗਿਆ ਹੋਇਆ, ਬਾਈ ਨੇ ਕਿਹਾ ਵੀ ਇਹ ethiopia ਦੇ ਕਿਸੇ ਵੀ ਹੋਰ ਰੀਜਨ ਦੇ ਵਿੱਚ ਨਹੀਂ ਹੁੰਦਾ। So this is not in any other region, only in this area. Okay, and like that one also?
Yeah.
Only Afar region. ਹਾਂ, ਜਿਹੜੇ ਏਰੀਆ ਦੇ ਵਿੱਚ ਆਪਾਂ ਘੁੰਮ ਰਹੇ ਹਾਂ ਨਾ, ਇਹਨੂੰ ਅਫਾਰ ਰੀਜਨ ਕਿਹਾ ਜਾਂਦਾ, ਤੇ ਇੱਥੇ ਜਿਹੜੇ ਲੋਕ ਰਹਿੰਦੇ ਨੇ ਉਹਨਾਂ ਨੂੰ ਅਫਾਰੀ ਕਿਹਾ ਜਾਂਦਾ। ਤੇ ਆਹ ਦਰਖਤ ਕਹਿੰਦਾ ਇਕੱਲੇ ਇੱਥੇ ਹੀ ਹੁੰਦੇ ਨੇ ਬਾਈ। ਇਹ ਤਿੱਖੇ ਤਿੱਖੇ ਪੱਤਿਆਂ ਵਾਲੇ ਨੇ ਯਾਰ, ਜਿਹੜੇ ਆਪਣੇ ਸ਼ਾਇਦ ਘਰਾਂ 'ਚ ਵੀ ਹੁੰਦੇ ਨੇ, ਤੇ ਪਰ ਇਹ ਕੋਈ ਜ਼ਿਆਦਾ ਵੱਡੇ ਨੇ, ਉਵੇਂ ਦਾ ਕੋਈ ਸੀਨ ਪਾਣੀ ਆ। ਠੀਕ ਆ। So Louisa, are you enjoying? ਓ ਠੀਕ ਹੈ ਭਾਈ। ਲੂਈਸਾ ਨੂੰ ਬਾਰ-ਬਾਰ ਪੁੱਛਣਾ ਪੈਂਦਾ ਵੀ are you enjoying, you are enjoying? ਆ ਮੀ you ਸਾਕ। ਓਕੇ, ਬਾਈ ਦਾ ਨਾਮ ਹੈ ਯੂ ਸਾਕ, ਇੰਜੋਏ। ਲੋ ਜੀ, ਇੱਕ ਹੋਰ ਵੱਡਾ ਸ਼ਹਿਰ ਆ ਗਿਆ ਤੇ ਇੱਥੇ ਆਪਾਂ ਹੁਣ ਕਰਾਂਗੇ ਲੰਚ। ਉਹ ਸਾਹਮਣੇ ਮਸਜਿਦ ਬਣੀ ਹੋਈ ਹੈ, ਤੁਹਾਨੂੰ ਦੱਸਿਆ ਵੀ ਇਹ ਮੁਸਲਿਮ ਲੋਕਾਂ ਦਾ ਏਰੀਆ ਜ਼ਿਆਦੇ, ਨੜਿੰਨਵੇਂ ਪਰਸੈਂਟ ਇੱਥੇ ਮੁਸਲਿਮ ਰਹਿੰਦੇ ਨੇ ਇਸ ਏਰੀਏ ਦੇ ਵਿੱਚ। ਜੇ ਕੰਟਰੀ ਦੀ ਗੱਲ ਕਰੀਏ ਤਾਂ ਫਿਰ ਕ੍ਰਿਸਚਨ ਜ਼ਿਆਦੇ ਨੇ। Let's go brother.
The, the car is closed.
ਯਾ ਚਲੋ ਜੀ, ਰਾਹ ਦੇ ਵਿੱਚ ਗਾਵਾਂ ਜਾ ਰਹੀਆਂ ਸੀ ਤੇ ਅੰਗਰੇਜ਼ ਕਹਿੰਦਾ ਵੀ ਮੈਨੂੰ ਸ਼ੌਂਕ ਆ ਗਾਵਾਂ ਦਾ ਤੇ ਮੈਂ ਫੋਟੋਆਂ ਖਿੱਚਣੀਆਂ ਨੇ। ਢੱਠੇ ਨੇ ਸਾਰੇ ਇਹ ਗਾਵਾਂ ਕਹੀ ਜਾਂਦਾ ਮੈਂ।
Can you take me a photo?
ਤੇ ਆਹ ਦੇਖੋ ਇੱਧਰ ਵੀ, ਮੈਂ ਕਿਹਾ ਸਾ ਇੰਡੀਆ ਆਈ ਕਦੇ ਤੂੰ, ਤੈਨੂੰ ਸੜਕਾਂ ਤੇ ਢੱਠਾ ਚੌਂਕ ਦਿਖਾਵਾਂਗੇ। ਐਵੇਂ ਘੇਰਾ ਪਾ ਕੇ ਬੈਠੇ ਹੁੰਦੇ ਨੇ ਵੀ ਬਲ ਕੇ ਜਾਣਾ ਪੈਂਦਾ ਗੱਡੀ ਨੂੰ। ਆਹ ਦੇਖੋ,
Can you take me a photo?
ਇਹ ਜਿਹੜੇ ਏਰੀਆ ਦੇ ਵਿੱਚ ਆਪਾਂ ਘੁੰਮ ਰਹੇ ਆ ਨਾ ਇਹ, bro, I forgot the name of this area.
Not not possible. The cows go.
Bro, what is the name of this region? I forgot again.
Tigray, Tigray.
Tigray, ਹਾਂ, ਇਹ ਟਿਗਰਾਈ ਰੀਜਨ ਆ ਬਾਈ। ਤੁਸੀਂ ਆਲੇ ਦੁਆਲੇ ਮਾਹੌਲ ਦੇਖੋ, ਜਿਵੇਂ ਕਸ਼ਮੀਰ ਵਾਲਾ ਹੁੰਦਾ ਨਾ, ਉਵੇਂ ਪਹਾੜਾਂ ਦੇ ਵਿੱਚ ਇਹਨਾਂ ਨੇ ਖੇਤੀ ਵੀ ਕੀਤੀ ਹੋਈ ਆ ਉਹ ਪਰਲੇ ਪਾਸੇ। ਤੇ ਇਹ ਭਾਈ ਉਹ ਰੀਜਨ ਆ ਜਿੱਥੇ ਅੱਜ ਤੋਂ ਦੋ ਸਾਲ ਪਹਿਲਾਂ ਬਹੁਤ ਤਕੜਾ ਸਿਵਲ ਵਾਰ ਚੱਲਿਆ ਤੇ ਹਰੇਕ ਬੰਦਾ ਨਾਰਮਲ ਜਿਹੜਾ ਇੱਥੇ ਸੜਕਾਂ ਤੇ ਬੈਠਾ ਨਾ, ਹਰੇਕ ਦੇ ਮੋਢੇ ਤੇ ਏ ਕੇ ਸੰਤਾਲੀ ਟੰਗੀਆਂ ਹੋਈਆਂ ਨੇ। ਨਾਰਮਲ ਜਿਹੀਆਂ ਗੱਲਾਂ ਨੇ ਇੱਥੇ ਲੋਕਾਂ ਕੋਲ ਏ ਕੇ ਸੰਤਾਲੀ, ਕੁਛ ਕੁ ਉਹਨਾਂ ਚੋਂ ਗੌਰਮੈਂਟ ਬੰਦੇ ਨੇ ਤੇ ਕੁਛ ਕੁ ਨਾਰਮਲ ਸਿਵਲ ਬੰਦੇ ਨੇ। ਲਓ ਜੀ, ਆਪਾਂ ਪਹੁੰਚ ਗਏ ਆ ਮਕੇਲੇ ਅਲੂਲਾ ਇੰਟਰਨੈਸ਼ਨਲ ਏਅਰਪੋਰਟ ਦੇ ਉੱਤੇ। ਆਪਣੀ ਫਲਾਈਟ ਕੱਲ੍ਹ ਨੂੰ ਇੱਥੋਂ ਆ ਤੇ ਜਿਹੜਾ ਆਪਣਾ ਆੜੀ ਆ, ਉਹਦੀ ਫਲਾਈਟ ਜਾਪਾਨ ਵਾਲੇ ਦੀ ਹੁਣ ਆ ਇੱਥੋਂ। ਤੇ ਇਹਨੂੰ ਬਾਈ ਨੂੰ ਆਪਾਂ ਗੁੱਡ ਬਾਏ ਕਹਿਣ ਆਏ ਆ। ਇੱਥੇ ਰਾਹ ਰਾਹ 'ਚ ਨਾ ਥਾਂ ਥਾਂ ਤੇ ਬਾਈ ਚੈਕਿੰਗ ਕਰਦੇ ਨੇ ਆਰਮੀ ਵਾਲੇ, ਤੁਹਾਡਾ ਵਾਰੀ ਵਾਰੀ ਪਾਸਪੋਰਟ ਵਗੈਰਾ ਮੰਗਦੇ ਨੇ। Yes bro, all time vlogging, all time you take pictures all time.
Yes, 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 yes. I love vlogging.
<laughs>
Yes.
I'm capturing the moment, the very emotional moment. We are sending. Yes.
I see. I Thank you so much.
Yes. Okay, brother. Nice to meet you.
Thank you.
Nice trip.
Have a nice trip.
See you very soon in Japan.
Thank you so thank you so much.
Nice to meet you.
Thank you so much. Yeah, thank you.
Have a good time in Saudi Arabia.
Yeah. Okay, thank you. Enjoy.
Okay, brother. Bye bye. Take care.
Bye bye, Yusaku. Let's meet again some someday.
Yes.
Yes, yes, sure. We will connect on Instagram.
You have you have my Instagram, no?
Okay.
Okay.
You have my
Bye bye. Bye bye.
Bye, Yusaku.
Bye bye. Take care. ਲੋ ਜੀ, ਆਪਾਂ ਪਹੁੰਚ ਗਏ ਆ ਮਕੇਲੇ। ਮਕੇਲੇ ਜਿਹੜਾ ਸ਼ਹਿਰ ਆ ਭਾਈ, ਅਦੀਸ ਅਬਾਬਾ ਤੋਂ ਬਾਅਦ ਦੂਜਾ ਵੱਡਾ ਸ਼ਹਿਰ ਆ। ਤੇ ਇਧਰਲੇ ਪਾਸੇ ਨਾ ਫਰੂਟ ਮੈਂ ਤੁਹਾਨੂੰ ਪਹਿਲਾਂ ਵੀ ਮਾਰਕੀਟ ਦੇ ਵਿੱਚ ਦਿਖਾਏ ਨੇ ਬਈ, ਇਹ ਕੋਈ ਇਹਨਾਂ ਦਾ ਫਰੂਟ ਆ, ਇਹਨੂੰ ਭਲਸ ਕਿਹਾ ਜਾਂਦਾ। ਲੂਇਸਾ ਨੇ ਕਿਹਾ ਵੀ ਅਸੀਂ ਟੇਸਟ ਕਰਕੇ ਦੇਖਣਾ, ਟਰਾਈ ਕਰਕੇ ਦੇਖਣਾ ਵੀ ਇਹ ਕਿਵੇਂ ਦਾ ਹੁੰਦਾ। So how's the flavour, Luisa? Which fruit is like this?
It's good.
What is the taste?
Oh, thank you. Thank you.
It's hard to describe, but fruity and juicy.
Right, it's like fruit, huh? No, you have to tell the taste.
What is this?
<laughs> Bhalas.
በለስ. This
The name of this fruit is Bhalas.
A bit like melon. I would say a bit like melon.
This good.
Yes. Have you taken that?
You don't want take? Okay, let's have a balas. ਠੀਕ ਆ ਭਾਈ, ਚੀਕੂ ਨਹੀਂ ਹੁੰਦਾ ਚੀਕੂ, ਚੀਕੂ ਵਰਗਾ ਟੇਸਟ ਹੈ ਇਹਦਾ। ਮੈਂ ਸੜਕਾਂ ਤੇ ਬਹੁਤ ਪਿਆ ਦੇਖਿਆ, ਪਰ ਸਵਾਦ ਆ ਭਲਸ। ਵਿੱਚ ਇਹਦੇ ਬੀਜ ਨੇ। ਕੋਈ ਇੱਥੇ ਟ੍ਰੈਡੀਸ਼ਨਲ ਫੰਕਸ਼ਨ ਜਿਵੇਂ ਹੁੰਦਾ ਨਾ, ਉਹਦੇ ਥਾਂ ਥਾਂ ਦੇ ਉੱਤੇ ਪੋਸਟਰ ਲੱਗੇ ਹੋਏ ਨੇ। ਬਹੁਤ ਵੱਡਾ ਸ਼ਹਿਰ ਆ ਇਹ।
You, do you want more?
ਕੁਝ ਵੀ ਇੱਥੇ ਆਪਾਂ ਨੂੰ ਲੋੜ ਹੈਗੀ ਆ ਤਾਂ ਆਪਾਂ ਖਰੀਦ ਸਕਦੇ ਹਾਂ।
Sorry for.
ਲੋ ਜੀ, ਪੂਰੇ ਦੋ ਢਾਈ ਦਿਨਾਂ ਬਾਅਦ ਆਪਾਂ ਆਪਦੀ ਡੈਸਟੀਨੇਸ਼ਨ ਤੇ ਪਹੁੰਚੇ ਹਾਂ ਜੀ, ਜਿੱਥੇ ਆਪਾਂ ਨੂੰ ਹੋਟਲ ਦੇ ਵਿੱਚ ਸਟੇ ਕਰਨ ਵਾਸਤੇ ਮਿਲੂਗਾ। ਉੱਥੇ ਨਿਰੀ ਗਰਮੀ ਸੀ, ਪੰਜਾਹ ਡਿਗਰੀ ਪਲੱਸ ਟੈਂਪਰੇਚਰ ਸੀ। ਇੱਥੇ ਜਮੇ ਹੀ ਭਾਈ ਲਿਆ ਕੇ ਠੰਡ 'ਚ ਮਾਰਿਆ ਇਹਨਾਂ ਨੇ। ਐਵੇਂ ਦਾ ਕੋਈ ਸੀਨ ਪਾਣੀ ਆ। Go, you are getting, you, uh, Luisa, you are getting special treatment.
Thank you, thank you.
How much you paid for this, for this umbrella?
I'm, I'm a woman. I'm a woman. <laughs>
She is getting, she is getting uh, V I P treatment, bro.
What happened? Yes, yes.
Yeah, how much she paid for that?
We are we are sleeping. Uh, we was sleeping. Uh, we we were sleeping uh, two days on the ground.
<laughs>
At least the last day, deep treat treatment.
Yes, we get a hotel. Yes, V I P treatment. Go inside. ਲੋ ਜੀ, ਇਹ ਆ ਆਪਣਾ ਹੋਟਲ ਤੇ ਢਾਈ ਦਿਨਾਂ ਦੇ ਬਾਅਦ, ਢਾਈ ਵੀ ਕਿਹੜੇ, ਤਿੰਨ ਦਿਨ ਹੀ ਕਹੋ ਕਿ ਅੱਜ ਤਿੰਨ ਦਿਨਾਂ ਦੇ ਬਾਅਦ ਨਹਾਵਾਂਗੇ। ਇਹ ਆਪਣਾ ਕਮਰਾ, ਕਮਰਾ ਬਹੁਤ ਸੋਹਣਾ ਬਾਈ ਤੇ ਫਾਈਵ ਸਟਾਰ ਹੋਟਲ ਵਾਂਗੂ ਕੰਮ ਆ ਇੱਥੇ। ਰੋਟੀ ਪਾਣੀ ਸਾਰਾ ਕੁਝ ਇਨਕਲੂਡ ਆ। ਸਾਨੂੰ ਇਹ ਨਾ ਇਕੱਠਾ ਰੂਮ ਦੇਣ ਲੱਗੇ ਵੀ ਮੈਂ ਤੇ ਅੰਗਰੇਜ਼ ਮੁੰਡਾ ਇਕੱਠੇ ਸੌਂ ਜਾਂਗੇ, ਉਹ ਜਿਹੜੀ ਕੁੜੀ ਆ ਅੰਗਰੇਜ਼ਣ ਵੀ ਉਹਨੂੰ ਆਪਾਂ ਅੱਡ ਦੇ ਦਿੰਦੇ ਆ ਕਮਰਾ। ਮੈਂ ਕਿਹਾ ਵੀ ਨਹੀਂ, ਮੈਂ ਗੱਲ ਕਰਕੇ ਆਇਆ ਸੀ ਕੰਪਨੀ ਵਾਲਿਆਂ ਨਾਲ ਵੀ ਸਾਨੂੰ ਸਾਰਿਆਂ ਨੂੰ, ਸਾਰਿਆਂ ਦਾ ਤਾਂ ਪਤਾ ਨਹੀਂ, ਪਰ ਮੈਨੂੰ ਸੈਪਰੇਟ ਰੂਮ ਚਾਹੀਦਾ, ਜਦੋਂ ਅਸੀਂ ਆਪਦਾ ਥੱਕ ਹਾਰ ਕੇ ਸੌਵਾਂਗੇ ਤਾਂ ਨਜ਼ਾਰੇ ਨਾਲ ਸੌਵਾਂਗੇ। ਫਿਰ ਉਹਨਾਂ ਨੂੰ ਮੈਂ ਕਿਹਾ, ਫਿਰ ਉਹ ਕਹਿੰਦੇ ਚਲੋ ਠੀਕ ਹੈ, ਤੁਹਾਨੂੰ ਸੈਪਰੇਟ ਰੂਮ ਦੇ ਦਿੰਦੇ ਹਾਂ, ਕਿਉਂਕਿ ਕੰਪਨੀ ਵਾਲਿਆਂ ਦਾ ਕੰਮ ਹੁੰਦਾ ਨਾ ਵੀ ਜਿੰਨਾ ਵੱਧੋ ਵੱਧ ਪੈਸਾ ਬਚਾ ਸਕਦੇ ਹੋਣ ਓਨਾ ਉਹ ਬਚਾਉਣਗੇ। ਪਰ ਇਹ ਚੀਜ਼ ਦੀ ਮੈਂ ਪਹਿਲਾਂ ਗੱਲ ਖੋਲ੍ਹ ਲਈ ਸੀ। ਸੋ ਹੁਣ ਥੋੜ੍ਹਾ ਜਿਹਾ ਰੈਸਟ ਕਰਦੇ ਹਾਂ, ਫਿਰ ਕੌਫੀ ਪੀਣ ਚੱਲਦੇ ਹਾਂ। ਅੰਗਰੇਜ਼ ਬਾਈ ਨੂੰ ਮੈਂ ਲਾਰਾ ਲਾ ਕੇ ਆਇਆ।
Hey, አመሰግናለሁ. What is this? What is this inside?
Oh, this is the milk coffee. Oh,
Your your milk, your milk. Thank you.
okay, this is yours. Okay.
This, this for me. Thank you.
ਲਓ ਜੀ, ਆ ਸ਼ਾਮ ਨੂੰ ਆਏ ਆ ਇੱਕ ਬੀਅਰ ਕਲੱਬ ਦੇ ਵਿੱਚ ਕਾਫੀ ਪੀਣ ਵਾਸਤੇ। ਬੰਦੇ ਸਾਰੇ ਆਪਣੇ ਨਾਲ ਦੇ ਸੋਫੀ ਨੇ, ਵਧੀਆ ਬੰਦੇ ਨੇ। ਆਪਾਂ ਪੀ ਰਹੇ ਹਾਂ ਦੁੱਧ ਵਾਲੀ ਕਾਫੀ ਤੇ ਝੱਗੋ ਝੱਕ ਕੰਮ ਕੀਤਾ ਪਿਆ ਤੇ ਲੂਈਸਾ ਨੇ ਮੰਗਾਈ ਆ। This is a tea. ਹਾਂ, ਇਹ ਟੀ ਆ ਭਾਈ। ਓਕੇ ਜੀ।
ਲੋ ਜੀ, ਇਹ ਆ ਗਿਆ ਸਾਡਾ ਰਾਤ ਦਾ ਖਾਣਾ ਪੀਣਾ। ਇਧਰਲੇ ਪਾਸੇ ਮੇਰੇ ਚੌਲ, ਇਹਦੇ ਵਿੱਚ ਕੋਰਨ ਪਾਏ ਹੋਏ ਨੇ, ਕੁਛ ਕੁ ਸਬਜ਼ੀਆਂ ਪਾਈਆਂ ਹੋਈਆਂ ਨੇ, ਠੀਕ ਆ, ਦੇਖਣ ਨੂੰ ਬਹੁਤ ਸੋਹਣੇ ਲੱਗ ਰਹੇ ਨੇ। ਅੰਗਰੇਜ਼ ਬਾਈ ਦਾ ਬਰਗਰ ਤੇ ਇੱਧਰ ਲੂਈਸਾ ਦਾ ਵੀ ਬਰਗਰ ਆ। ਤੇ ਆਹ ਸਾਈਡ ਤੇ ਹੁਣ ਆਪਣੀ ਵੀਡੀਓ ਅਪਲੋਡ ਹੋ ਰਹੀ ਆ। ਇੱਥੇ ਆਪਣੇ ਕੋਲ ਨੈਟਵਰਕ ਵਧੀਆ ਤੇ ਸਪੀਡ ਨਾਲ ਆਪਾਂ ਟਾਈਮ ਨਾਲ ਵੀਡੀਓ ਅਪਲੋਡ ਕਰਕੇ ਸੌਂ ਜਾਂਗੇ ਤੇ ਸਵੇਰੇ ਤੁਹਾਨੂੰ ਮਿਲਦੇ ਆ ਬਹੁਤ ਛੇਤੀ ਨਵੀਂ ਚੀਜ਼ ਦੇ ਨਾਲ ਤੇ ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
No, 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 no. On the same, on the same hole. No. On, on overlap, yeah.